ਸ਼ਹੀਦ ਭਗਤ ਸਿੰਘ ਰਾਜਗੁਰੂ ਅਤੇ ਸੁਖਦੇਵ ਦੀ ਨਿੱਘੀ ਯਾਦ ਨੂੰ ਸਮਰਪਿਤ ਸਵੈ ਇਸ਼ੂ ਖੂਨਦਾਨ ਕੈਂਪ ਬਾਲਾਜੀ ਮੋਟਰ ਵੱਲੋਂ ਗੁਰਾਇਆ ਬਲੱਡ ਸੇਵਾ ਦੇ ਵਿਸ਼ੇਸ਼ ਸਹਿਯੋਗ ਨਾਲ ਦਾਣਾ ਮੰਡੀ ਗੁਰਾਇਆ ਵਿਖੇ ਲਗਾਇਆ ਗਿਆ, ਜਿਸ ਵਿੱਚ 84 ਯੂਨਿਟ ਇਕੱਤਰ ਕਰਕੇ ਦੁਆਬਾ ਹਸਪੀਟਲ ਜਲੰਧਰ ਦੀ ਟੀਮ ਨੂੰ ਦਿੱਤੇ ਗਏ ਅਤੇ ਪੂਰਨਜੋਤ I bank Ludhiana ਵੱਲੋਂ ਅੱਖਾਂ ਦਾਨ ਦੇ ਫਾਰਮ ਭਰੇ ਗਏ। ਇਸ ਮੌਕੇ ਬਲਜਿੰਦਰ ਕਾਲਾ ਨੇ ਕਿਹਾ ਕਿ ਖੂਨਦਾਨ ਇੱਕ ਮਹਾਂਦਾਨ ਹੈ, ਇਸ ਨਾਲ ਬਹੁਤ ਸਾਰੀ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ ਹੈ ਅਤੇ ਸਾਨੂੰ ਸਾਰਿਆਂ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਮੌਕੇ ਬੋਲਦਿਆਂ ਗੁਰਾਇਆ ਬਲੱਡ ਸੇਵਾ ਦੇ ਪ੍ਰਧਾਨ ਹੈਪੀ ਮਾਹੀ ਨੇ ਜਿੱਥੇ ਖੂਨਦਾਨੀਆਂ ਦਾ ਧੰਨਵਾਦ ਕੀਤਾ, ਉੱਥੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਖੂਨਦਾਨ ਕਰਨ ਨਾਲ ਚਾਰ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ ਹੈ ਅਤੇ ਅਸੀਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਸੋ ਸਾਨੂੰ ਸਾਰਿਆਂ ਨੂੰ ਹਰੇਕ 3 ਮਹੀਨੇ ਬਾਅਦ ਇੱਕ ਵਾਰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਮੌਕੇ ਖੂਨਦਾਨੀਆਂ ਨੂੰ ਪ੍ਰਬੰਧਕਾਂ ਵੱਲੋਂ ਸਨਮਾਨ ਚਿੰਨ੍ਹ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਅੱਜ ਦੇ ਸ਼ਹੀਦੀ ਦਿਹਾੜੇ ਤੇ ਸਭ ਤੋਂ ਪਹਿਲਾਂ ਸਾਡੇ ਭਾਰਤ ਵਾਸੀਆਂ ਨੂੰ ਜੈ ਹਿੰਦ ਦਾ ਆਪਾਂ ਨਾਅਰਾ ਦਿੰਦੇ ਹਾਂ, ਜੈ ਹਿੰਦ, ਵੰਦੇ ਮਾਤਰਮ। ਇਹ ਨਾਅਰੇ ਸਾਨੂੰ ਦੇਣ ਵਾਲੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਬਾਲਾ ਜੀ ਮੋਟਰ ਵਿਖੇ ਖੂਨਦਾਨ ਕੈਂਪ ਲਾਇਆ ਜਾ ਰਿਹਾ। ਇਹ ਜਿੱਥੇ ਇਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਹੀਦਾਂ ਨੂੰ ਬਹੁਤ ਵੱਡੀ ਸ਼ਰਧਾਂਜਲੀ ਹੋਵੇਗੀ, ਉੱਥੇ ਤੁਹਾਡਾ ਇਹ ਦਿੱਤਾ ਇੱਕ ਇੱਕ ਖੂਨ ਦੀ ਬੂੰਦ ਇਹ ਲੋੜਵੰਦ ਜਿਹੜੇ ਮਰੀਜ਼ ਤੁਸੀਂ ਹਸਪਤਾਲਾਂ 'ਚ ਦੇਖੇ, ਜਿੱਥੇ ਜਾ ਕੇ ਰੱਬ ਯਾਦ ਆਉਂਦਾ, ਉਹਨਾਂ ਨੂੰ, ਉਹਨਾਂ ਦੇ ਲੋੜਵੰਦਾਂ ਦੇ ਕੰਮ ਆਵੇਗਾ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਬਲੱਡ ਡੋਨੇਸ਼ਨ ਕੈਂਪ ਚਾਲੂ ਹੋ ਚੁੱਕਾ ਹੈ, ਜਿਹੜਾ ਕਿ ਲਗਾਤਾਰ ਸਵੇਰੇ 9 ਵਜੇ ਤੋਂ ਲੈ ਕੇ ਅੱਜ 3 ਵਜੇ ਤੱਕ ਚੱਲੇਗਾ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜਿਸ ਸਾਥੀ ਨੇ ਵੀ ਬਲੱਡ ਦੇਣਾ ਹੋਵੇ, ਉਹ ਜਲਦੀ ਤੋਂ ਜਲਦੀ ਇੱਥੇ ਪਹੁੰਚ ਕੇ ਆਪਣਾ ਨੰਬਰ ਲਵਾਵੇ ਅਤੇ ਬਲੱਡ ਦੇਵੇ ਅਤੇ ਲੋੜਵੰਦਾਂ ਦੀ ਅਤੇ ਦੇਸ਼ ਦੀ ਮਦਦ, ਪੰਜਾਬ ਦੀ ਮਦਦ, ਆਪਣੇ ਇਲਾਕੇ ਦੀ ਮਦਦ ਕਰੇ, ਕਿਉਂਕਿ ਜਿਸ ਬੰਦੇ ਦੇ ਪਈ ਹੁੰਦੀ ਹੈ, ਉਸ ਨੂੰ ਹੀ ਪਤਾ ਲੱਗਦਾ। ਜਦੋਂ ਹੈਪੀ ਮਾਹੀ ਜੀ ਦੇ ਸਹਿਯੋਗ ਨਾਲ ਇਹ ਬਲੱਡ ਕੈਂਪ ਲਾਇਆ ਜਾ ਰਿਹਾ, ਜਦੋਂ ਵੀ ਗੁਰਾਇਆਂ ਜਾਂ ਕਿਤੇ ਵੀ ਆਲੇ ਦੁਆਲੇ ਲੁਧਿਆਣੇ, ਜਲੰਧਰ ਲੋੜ ਪੈਂਦੀ, ਉਦੋਂ ਬੰਦਾ ਕਹਿੰਦਾ ਹੈਪੀ ਮਾਹੀ ਦਾ ਨੰਬਰ ਕਿੰਨਾ। ਇਸ ਕਰਕੇ ਜੇ ਸਾਰਿਆਂ ਨੂੰ ਆਪਾਂ ਨੂੰ ਉਹਨਾਂ ਤੱਕ ਲੋੜ ਆ, ਤਾਂ ਆਪਣਾ ਵੀ ਫਰਜ਼ ਬਣਦਾ ਆ, ਅੱਜ ਦੇ ਦਿਨ ਆਪਾਂ ਹੈਪੀ ਮਾਹੀ ਦੀ ਸੰਸਥਾ ਗੁਰਾਇਆ ਬਲੱਡ ਸੇਵਾ ਨੂੰ ਸਹਿਯੋਗ ਦਈਏ ਅਤੇ ਬਲੱਡ ਦਾ ਦਾਨ ਕਰੀਏ। ਜੈ ਹਿੰਦ, ਜੈ ਭਾਰਤ।
ਅੱਜ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਔਰ ਸੁਖਦੇਵ ਜੀ ਦੀ ਸ਼ਹਾਦਤ ਨੂੰ ਜਿਹੜਾ ਨਿੱਘੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਹੈ, ਬਾਲਾ ਜੀ ਮੋਟਰ ਗੁਰਾਇਆ ਵਿਖੇ, ਗੁਰਾਇਆ ਬਲੱਡ ਸੇਵਾ, ਜਲੰਧਰ ਬਲੱਡ ਸੇਵਾ ਔਰ ਲਾਡੋਵਾਲੀ ਯੂਥ ਬਲੱਡ ਸੇਵਾ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਚੱਲ ਰਿਹਾ। ਸੋ ਮੈਂ ਸਾਰੇ ਖੂਨਦਾਨੀਆਂ ਦਾ ਬੜਾ ਬੜਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆ ਕੇ ਆਪਣਾ ਸਹਿਯੋਗ ਕੀਤਾ, ਖੂਨਦਾਨ ਕੀਤਾ।
ਇੱਕ ਖੂਨਦਾਨ ਨਾਲ ਤਿੰਨ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾਂਦਾ। ਨਾਲ ਨਾਲ ਸਾਨੂੰ ਜਿਹੜਾ ਇਹਦਾ ਬੈਨੀਫਿਟ ਇਹ ਹੈ ਕਿ 40% ਤੱਕ ਜਿਹੜੇ ਸਾਡੇ ਹਾਰਟ ਅਟੈਕ ਦੀਆਂ ਬਿਮਾਰੀਆਂ, ਕੈਂਸਰ ਦੀਆਂ ਬਿਮਾਰੀਆਂ, ਉਹਦੇ ਤੋਂ ਸਾਨੂੰ ਰਾਹਤ ਮਿਲਦੀ ਹੈ। ਸੋ ਰੱਬ ਨੇ ਜਿਹੜਾ ਇਹ ਸਾਨੂੰ ਮੌਕਾ ਸਾਰਿਆਂ ਨੂੰ ਦਿੱਤਾ ਹੈ, ਕਿਉਂ ਨਾ ਇਹਦਾ ਭਰਪੂਰ ਫਾਇਦਾ ਲਿਆ ਜਾਵੇ। ਜਿਉਂਦੇ ਜੀ ਜੀ ਖੂਨਦਾਨ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਜਾਵੇ। ਖੂਨਦਾਨ ਇੱਕ ਮਹਾਦਾਨ ਹੈ, ਕਿਉਂਕਿ ਜੇਰੇ ਇਲਾਜ ਮਰੀਜ਼ਾਂ ਲਈ ਇਹ ਵਰਦਾਨ ਹੈ। ਜਦੋਂ ਕਿਤੇ ਹਸਪੀਟਲਾਂ ਦੇ ਵਿੱਚ ਖੂਨ ਦੀ ਲੋੜ ਪੈਂਦੀ ਹੈ, ਤਦ ਉਹਦੇ ਰਿਸ਼ਤੇਦਾਰਾਂ ਨੂੰ ਪਤਾ ਹੁੰਦਾ ਕਿ ਉਹਦੀ ਵਿਵਸਥਾ ਕਿੱਦਾਂ ਹੁੰਦੀ ਹੈ। ਸੋ ਸਾਡਾ ਜਿਹੜਾ ਇਹ ਬਲੱਡ ਦਿੱਤਾ ਗਿਆ, ਇਹ ਬਲੱਡ ਬੈਂਕਾਂ ਦੇ ਵਿੱਚ ਜਾਂਦਾ ਔਰ ਜਦੋਂ ਵੀ ਕਿਤੇ ਐਮਰਜੈਂਸੀ ਪੇਸ਼ੈਂਟ ਜਾਂ ਜੇਰੇ ਇਲਾਜ ਜਿਹੜੇ ਮਰੀਜ਼ ਹੈ, ਕਿਸੇ ਦਾ ਆਪਰੇਟ ਹੋਣਾ, ਕਿਸੇ ਦਾ ਪ੍ਰੈਗਨੈਂਸੀ ਕੇਸ ਹੈ, ਉਹਦੀ ਸਰਜਰੀ ਹੋਣੀ ਹੈ ਜਾਂ ਕੋਈ ਹੋਰ ਵੀ ਭਿਆਨਕ ਬਿਮਾਰੀਆਂ ਨਾਲ ਗ੍ਰਸਤ ਹੈ, ਜਦੋਂ ਉਹਨੂੰ ਬਲੱਡ ਦੀ ਲੋੜ ਪੈਂਦੀ ਹੈ ਤੇ ਇਹ ਬਲੱਡ ਉਹਨਾਂ ਦੇ ਐਮਰਜੈਂਸੀ ਵਿੱਚ ਕੰਮ ਆਉਂਦਾ। ਸੋ ਮੈਂ ਸਾਰੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਕਰਦਾ ਔਰ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਕਿਸੇ NGO ਤੇ ਡਿਪੈਂਡ ਨਾ ਹੋ ਕੇ ਹਰ ਇਨਸਾਨ ਨੂੰ ਚਾਹੀਦਾ ਕਿ ਆਪਾਂ ਆਪਣੇ ਨਜ਼ਦੀਕ ਦਾ ਜਿਹੜਾ ਵੀ ਬਲੱਡ ਬੈਂਕ ਹੈਗਾ, ਜਾ ਕੇ ਉੱਥੇ ਹਰੇਕ ਨਿਯਮਿਤ 3 ਮਹੀਨੇ ਬਾਅਦ ਬਲੱਡ ਡੋਨੇਟ ਕਰੀਏ, ਤਾਂ ਕਿ ਲੋਕਾਂ ਦੀ ਹੈਲਪ ਵੀ ਹੋਵੇ ਔਰ ਸਾਨੂੰ ਆਪਣੇ ਆਪ ਜਿਹੜਾ ਆਪਣੇ ਫਿਜ਼ੀਕਲ ਟੈਸਟ ਹੈਗੇ ਆ, ਮਰੀਜ਼ਾਂ ਦੇ ਟੈਸਟ, ਆਪਾਂ ਨੂੰ ਟੈਸਟ ਦੇ ਪਤਾ ਲੱਗ ਜਾਣ ਕਿ ਸਾਡੀਆਂ ਕਿਹੜੀਆਂ ਬਿਮਾਰੀਆਂ ਨਾਲ ਅਸੀਂ ਗ੍ਰਸਤ ਹੈਗੇ ਆ। ਸਾਨੂੰ ਵੀ ਪਤਾ ਲੱਗ ਜਾਂਦਾ, ਲਗਭਗ 3-4 ਹਜ਼ਾਰ ਰੁਪਏ ਦੇ ਟੈਸਟ ਹੁੰਦੇ ਆ ਜਿਹੜੇ ਸਾਡੇ ਫ੍ਰੀ ਹੋ ਜਾਂਦੇ ਆ। ਸੋ ਸਾਨੂੰ ਜਿੱਥੇ ਲੋਕਾਂ ਦੀ ਇਨਸਾਨੀਅਤ ਦੀ ਸੇਵਾ ਕਰਨ ਦਾ ਮੌਕਾ ਮਿਲਦਾ, ਨਾਲ ਨਾਲ ਸਾਨੂੰ ਆਪਣੀ ਜਾਣਕਾਰੀ ਮਿਲਦੀ ਹੈ ਕਿ ਅਸੀਂ ਕਿਹੜੀਆਂ ਬਿਮਾਰੀਆਂ ਤੋਂ ਗ੍ਰਸਤ ਹੈਗੇ ਆ। ਸੋ ਸਾਰਿਆਂ ਦਾ ਦੁਬਾਰਾ ਤੋਂ ਬਾਲਾ ਜੀ ਮੋਟਰ ਵੱਲੋਂ, ਗੁਰਾਇਆ ਬਲੱਡ ਸੇਵਾ ਵੱਲੋਂ ਔਰ ਸਾਰੇ ਲੋਕਾਂ ਦਾ, ਖਾਸ ਕਰ ਗੁਰਾਇਆ ਵਾਸੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆ ਕੇ ਇੱਥੇ ਬਲੱਡ ਦਾਨ ਕੀਤਾ। ਔਰ ਆਓ ਆਪਾਂ ਇਸ ਮਿਸ਼ਨ ਨਾਲ ਹੋਰ ਅੱਗੇ ਜੁੜੀਏ, ਖੂਨਦਾਨ ਕਰਕੇ, ਅੱਖਾਂ ਦਾਨ ਕਰਕੇ ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਉਣ ਦਾ ਜਿਹੜਾ ਮੌਕਾ ਮਿਲਿਆ, ਉਹਦਾ ਫਾਇਦਾ ਲਈਏ। ਧੰਨਵਾਦ। ਜੈ ਹਿੰਦ, ਇਨਕਲਾਬ ਜਿੰਦਾਬਾਦ।
ਸ਼ਹੀਦਾਂ ਦੇ ਸਰਤਾਜ ਸਾਹਿਬ ਭਗਤ ਸਿੰਘ ਜੀ, ਰਾਜਗੁਰੂ ਔਰ ਸੁਖਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਗੁਰਾਇਆ ਬਲੱਡ ਸੇਵਾ ਅਤੇ ਹੋਰ ਦੂਸਰੀਆਂ ਸੰਸਥਾਵਾਂ ਦੇ ਸਹਿਯੋਗ ਨਾਲ ਬਲਜਿੰਦਰ ਕਾਲਾ ਜੀ ਵੱਲੋਂ ਬਾਲਾ ਜੀ ਮੋਟਰ ਵਿਖੇ ਬਲੱਡ ਡੋਨੇਸ਼ਨ ਕੈਂਪ ਚਲਾਇਆ ਜਾ ਰਿਹਾ ਹੈਗਾ। ਮੈਂ ਬਲਜਿੰਦਰ ਕਾਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਵੱਡਾ ਉਪਰਾਲਾ ਇਸ ਵੱਡੇ ਦਿਨ ਤੇ ਕੀਤਾ ਹੈਗਾ। ਸੋ ਕਹਿੰਦੇ ਨੇ ਹਰੇਕ ਚੀਜ਼ ਦਾ ਬਦਲ ਮਿਲ ਸਕਦਾ ਹੈ, ਪਰ ਜਿਹੜਾ ਇੱਕ ਖੂਨ ਹੈ, ਇਹਦਾ ਕੋਈ ਵੀ ਬਦਲ ਨਹੀਂ ਹੈ। ਇਹ ਖੂਨ ਜਿਹੜੇ ਸਾਡੇ ਨੌਜਵਾਨ ਸਾਥੀ ਅੱਜ ਦੇ ਰਹੇ ਹੈ, ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਲੋੜਵੰਦ ਜਾਨਾਂ ਬਚ ਸਕਦੀਆਂ ਹਨ। ਸੋ ਮੈਂ ਇਹਨਾਂ ਨੌਜਵਾਨ ਸਾਥੀਆਂ ਦਾ ਔਰ ਸਾਰੀਆਂ ਸੰਸਥਾਵਾਂ ਦਾ, ਯੂਥ ਕਾਂਗਰਸ ਦਾ, ਬਲਾਕ ਕਾਂਗਰਸ ਰੁੜਕਾ ਕਲਾਂ ਦਾ, ਉਹਨਾਂ ਦੇ ਵੀ ਸਾਡੇ ਬਹੁਤ ਸਾਰੇ ਸਾਥੀ ਜਿਹੜੇ ਬਲੱਡ ਡੋਨੇਟ ਕਰਨ ਵਾਸਤੇ ਆ ਰਹੇ ਨੇ। ਸੋ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇੱਕ ਵਾਰੀ ਫੇਰ ਬਲਜਿੰਦਰ ਕਾਲਾ ਜੀ ਦਾ, ਜਿਨ੍ਹਾਂ ਨੇ ਆਪਣੇ ਇੱਥੇ ਸ਼ੋਰੂਮ ਤੇ ਬਲੱਡ ਡੋਨੇਸ਼ਨ ਕੈਂਪ ਲਗਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਹਿੰਦ।